ਵਾਹਿਗੁਰੂ ਜੀ ਆਪ ਕੰਮ ਕਰਦੇ ਫਿਰਦੇ ਨੇ ਉਹਦਾ। ਹਰ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ, ਆਪੇ ਹੀ ਕਰ ਜਾਂਦਾ ਉਹਨਾਂ ਦੇ। ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਆਪ ਦੀ ਅੱਜ ਸਮਾਧੀ ਲੱਗ ਗਈ। ਕਰ-, ਕਰਨਲ ਦੇ ਉਹਨਾਂ ਦਾ ਪਹਿਰਾ ਸੀਗਾ ਅਤੇ ਉਸ ਵੇਲੇ ਆਪ ਸਮਾਧੀ 'ਚ ਲੀਨ ਹੋਏ। ਅੱਜ ਬੜੀ ਦੇਰ ਨਾਲ ਉੱਠੇ। ਇੱਧਰੋਂ ਇੱਕ ਉਹਨਾਂ ਦੇ ਨਾਲ ਖਾਰ ਖਾਣ ਵਾਲਾ ਸੀ, ਕਿਉਂਕਿ ਸੰਤਾਂ ਨਾਲ ਬਾਜੇ ਬਾਜੇ ਬੰਦੇ ਬੇਮਤਲਬੇ ਆ ਕੇ ਖਾਰ ਖਾਂਦੇ ਨੇ, ਨੁਕਸਾਨ ਕਰਨਾ ਚਾਹੁੰਦੇ ਨੇ, ਕੁਦਰਤੀ ਹੁੰਦਾ ਇਹ ਗੱਲ। ਉਹਨੇ ਜਾ ਕੇ ਆਫੀਸਰ ਨੂੰ ਕਹਿ ਤਾ ਵੀ ਕਹਿੰਦੇ ਬਾਬਾ ਕਰਮ ਸਿੰਘ ਅੱਜ ਸਮਾਧੀ ਲਾਈ ਬੈਠਾ ਹੈ, ਮਹਾਰਾਜ ਡਿਊਟੀ 'ਤੇ ਨਹੀਂ ਆਇਆ। ਕਈ ਕਿਸਮ ਦੇ ਖਿਆਲ ਹੈ, ਕਈ ਕਹਿੰਦੇ ਵੀ ਉਹਨੇ ਕੁਆਟਰ ਗਾਰਡ 'ਤੇ ਪਹਿਰਾ ਸੀ। ਅੱਜ ਦੇਖੋ ਜਿਹਨੂੰ ਸਾਰੇ ਚੰਗਾ ਚੰਗਾ ਕਹਿੰਦੇ ਆ, ਦੇਖੋ ਡਿਊਟੀ ਤੋਂ ਕਿਵੇਂ ਗੈਰ ਹਾਜ਼ਰ ਹੈ। ਕਰਨਲ ਨਾਲ ਤੁਰ ਪਿਆ। ਜਦ ਆ ਕੇ ਦੇਖਿਆ ਉਹ ਪਹਿਰੇ 'ਤੇ ਖੜ੍ਹੇ ਨੇ। ਕਹਿਣ ਲੱਗੇ ਕਰਮ ਸਿੰਘ ਤੂੰ ਪਹਿਰੇ 'ਤੇ ਹੈ? ਕਹਿੰਦਾ ਹਾਂ। ਮੈਂ ਸੁਣਿਆ ਸੀ ਵੀ ਤੂੰ ਉੱਥੇ ਹੈ। ਕਹਿੰਦਾ ਮੈਂ ਤੁਹਾਡੇ ਸਾਹਮਣੇ ਖੜ੍ਹਾ, ਉੱਥੇ ਮੈਂ ਤਾਂ ਆਵਾਂ ਜੇ ਮੈਂ ਤੁਹਾਡੇ ਸਾਹਮਣੇ ਨਾ ਆਵਾਂ। ਉਹ ਕਹਿਣ ਲੱਗੇ ਆਓ ਮੈਂ ਤੁਹਾਨੂੰ ਕਰਮ ਸਿੰਘ ਦਿਖਾਵਾਂ। ਜਾ ਕੇ ਨਦੀ ਦੇ ਕੰਢੇ ਗਿਆ, ਉੱਥੇ ਬਾਬਾ ਜੀ ਸਮਾਧੀ ਲਾਈ ਬੈਠੇ ਨੇ। ਕਹਿੰਦਾ ਆਹ ਬੈਠੇ ਨੇ। ਉੱਧਰ ਆਵੇ ਉੱਧਰ ਵੀ ਕਰਮ ਸਿੰਘ, ਇੱਧਰ ਆਵੇ ਬਾਬਾ ਕਰਮ ਸਿੰਘ ਉੱਧਰ। ਅਖੀਰ ਉਹ ਕਰਨਲ ਸਮਝ ਗਿਆ ਵੀ ਇਹ ਤਾਂ ਗੋਡ ਦੀ ਬਾਤ ਹੋ ਰਹੀ ਹੈ ਕੋਈ। ਉਹ ਗੋਡ ਨੂੰ ਯਾਦ ਕਰ ਰਿਹਾ ਹੈ ਅਤੇ ਗੋਡ ਇਹਦੇ ਥਾਂ ਖੜ੍ਹਾ ਹੈ। ਉਸ ਵੇਲੇ ਆ ਗਿਆ, ਆ ਕੇ ਕਹਿਣ ਲੱਗਿਆ ਵੀ ਮੇਰੇ ਦਫ਼ਤਰ ਭੇਜਿਓ ਉਹਨੂੰ, ਲੈ ਕੇ ਆਓ ਦਫ਼ਤਰ ਨੂੰ। ਸੂਬੇਦਾਰ ਮੇਜਰ, ਉਹਨਾਂ ਦਿਨਾਂ 'ਚ ਐਡੀ ਉਹ ਤਰੱਕੀ ਹੁੰਦੀ ਸੀ, ਗਾਂ ਵਾਲੀ ਸਭ ਅੰਗਰੇਜ਼ਾਂ ਕੋਲ ਹੁੰਦੀ। ਬਾਬਾ ਜੀ ਆ ਗਏ, ਦੋ ਵੱਜ ਗਏ। ਦੋ ਵਜੇ ਤਾਂ ਉਹ ਪਹਿਰਾ ਜਿਹੜਾ ਉਹ ਸੀ ਪਹਿਰੇਦਾਰ ਸੀ ਉਹ ਲੋਪ ਹੋ ਗਿਆ ਅਤੇ ਕਿਸੇ ਨੂੰ ਪਤਾ ਹੀ ਨਾ ਲੱਗਿਆ। ਵਰਦੀ ਪਾ ਕੇ ਆ ਗਏ ਘਰ ਜਾ ਕੇ ਲਾਈਨ 'ਚ। ਪੁੱਛਦੇ ਨਹੀਂ ਹੈ ਵੀ ਮੈਨੂੰ ਆਪੇ ਦੱਸਣਗੇ ਵੀ ਤੂੰ ਅੱਜ ਗੈਰ ਹਾਜ਼ਰ ਹੋ ਗਿਆ। ਇਹਨਾਂ ਨੂੰ ਇਹਨਾਂ ਦੇ ਮਿਲਣ ਵਾਲਾ ਇੱਕ ਸੂਬੇਦਾਰ ਸੀ ਦਲੇਲ ਸਿੰਘ, ਉਹਨੂੰ ਕਹਿੰਦੇ ਦਲੇਲ ਸਿੰਘ ਵੀ ਆ ਕੀ ਗੱਲ ਹੋ ਗਈ, ਮੈਨੂੰ ਬੁਲਾਇਆ ਕਰਨਲ ਨੇ, ਮੇਰੀ ਪੇਸ਼ੀ ਹੈ। ਕਹਿੰਦੇ ਮੈਨੂੰ ਤਾਂ ਪਤਾ ਨਹੀਂ ਹੈ। ਕਹਿੰਦੇ ਇੱਥੇ ਪਹਿਰਾ ਦਿੰਦੇ ਸੀ। ਕਹਿੰਦੇ ਹਾਂ ਤੂੰ ਹੀ ਦਿੰਦਾ, ਤੇਰੇ ਕੁਛ ਭੰਗ ਭੁੰਗ ਪੀ ਲਈ, ਕੋਈ ਨਸ਼ਾ ਖਾ ਲਿਆ। ਉਹ ਚੁੱਪ ਕਰ। ਦੂਜੇ ਦਿਨ ਕਰਨਲ ਦੇ ਪੇਸ਼ ਹੋਣਾ ਸੀ, ਸਾਰੀ ਫੌਜ ਉੱਥੇ ਚਲੀ। ਬਾਬਾ ਜੀ ਨੇ ਸਾਰੀ ਫੌਜ ਨੂੰ ਕ-, ਸੰਬੋਧਨ ਕਰਕੇ ਕਿਹਾ ਕਿ ਭਾਈ ਮੈਂ ਤਾਂ ਕੱਲ੍ਹ ਉੱਥੇ ਨਦੀ ਦੇ ਕੰਢੇ ਬੈਠਾ ਸੀ ਅਤੇ ਇੱਥੇ ਪਹਿਰਾ ਦੇਣ ਵਾਲਾ ਵੀ ਮੇਰਾ ਹੀ ਸ਼ਕਲ ਸੀ ਅਤੇ ਮੈਂ ਤਾਂ ਆਇਆ ਨਹੀਂ, ਅਤੇ ਪਰਮੇਸ਼ਰ ਨੇ ਮੇਰੇ ਤੋਂ ਪਹਿਰਾ ਦਿੱਤਾ ਹੈ ਅਤੇ ਹੁਣ ਮੈਂ ਸਾਰੀ ਜ਼ਿੰਦਗੀ ਪਰਮੇਸ਼ਰ ਦਾ ਪਹਿਰਾ ਦੇਵਾਂਗਾ।
ਕਰਨਲ ਨੂੰ ਕਿਹਾ ਮੇਰਾ ਨਾਂ ਕੱਟ ਦਿਓ। ਉਹ ਕਹਿੰਦਾ ਐਸੇ ਜਵਾਨ ਕਾ ਮੈਂ ਤੈਨੂੰ ਬੜਾ ਰੈਂਕ ਦੇਣਾ ਹੈ, ਜਲਦੀ ਹੌਲਦਾਰ ਬਣਾ ਦੇਣਾ, ਫਿਰ ਜਮਾਂਦਾਰ ਨਾਇਬ ਸੂਬੇਦਾਰ, ਐਸੀ ਬਾਤ ਨਹੀਂ। ਕਹਿੰਦੇ ਮੈਂ ਨਹੀਂ ਜਾਣਾ ਵੀ ਮੈਂ ਮੇਰੀ ਥਾਂ ਮੇਰਾ ਮਾਲਕ ਆ ਕੇ ਪਹਿਰਾ ਦਿੰਦਾ, ਕਿੰਨੀ ਖੇਚਲ ਹੋਈ, ਮੈਂ ਤਾਂ ਰੋਜ਼ ਐਵੇਂ ਜਿਵੇਂ ਰਹਿਣਾ। ਕਹਿੰਦਾ ਤੇਰਾ ਪਹਿਰਾ ਵੀ ਮਾਫ ਮਾਫ, ਨੌਕਰੀ ਵੀ ਮਾਫ, ਤੂੰ ਮੌਜ ਨਾਲ ਆਪਣਾ ਭਜਨ ਕਰ, ਮੈਂ ਅੱਖਾਂ ਨਾਲ ਦੇਖ ਲਿਆ ਵੀ ਗੋਡ ਤੇਰੇ ਥਾਂ ਕੰਮ ਕਰ, ਐਸੇ ਅੱਛੇ ਜਵਾਨ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ। ਉਹ ਕਹਿੰਦੇ ਮੈਂ ਤਾਂ ਹੁਣ ਛੱਡ ਦਿੱਤਾ। ਕਹਿੰਦੇ ਅਸੀਂ ਨਹੀਂ ਛੱਡਣਾ। ਕਹਿੰਦੇ ਤੁਹਾਡੇ ਰਜਿਸਟਰਾਂ 'ਚ ਮੇਰਾ ਨਾਂ ਹੀ ਨਹੀਂ। ਲੌਂਗ ਰੋਲ ਕੱਢੀ, ਦੂਸਰੇ ਕੱਢੇ, ਹੈਰਾਨ ਹੋ ਗਿਆ। ਕਹਿੰਦਾ ਵੈਲ ਕਰਮ ਸਿੰਘ, ਤੇਰਾ ਨਾਮ ਖੁਦਾ ਨੇ ਕਾਟ ਦਿਆ, ਹੁਣ ਕਹਿੰਦਾ ਮੇਰਾ ਕੋਈ ਜ਼ੋਰ ਨਹੀਂ, ਠੀਕ ਹੈ, ਜੋ ਤੇਰੇ ਡਿਊਜ਼ ਨੇ ਉਹ ਮੈਂ ਦੇ ਦਿੰਦਾ। ਸੋ ਉਹ ਵਾਹਿਗੁਰੂ ਦਾ ਬਣਿਆ ਹੋਇਆ ਸੀ, ਵਾਹਿਗੁਰੂ ਨੇ ਉਹਨਾਂ ਦੇ ਥਾਂ ਆ ਕੇ ਕੰਮ ਕਰਿਆ। ਇੱਕ ਦੇ ਨਹੀਂ, ਬੇਅੰਤ ਮਿਸਾਲਾਂ ਨੇ ਜਿੱਥੇ ਪਰਮੇਸ਼ਰ ਨੇ ਉਹਦੀ ਆ ਕੇ ਡਿਊਟੀ ਦਿੱਤੀ ਆ ਪਿਆਰੇ ਦੀ। ਸੋ ਨਾਮਦੇਵ ਉਹਦੇ ਪਿਆਰ ਵਿੱਚ ਬੈਠਾ ਸੀ, ਆ ਕੇ ਛੱਪਰ।